ਕੌਡੀ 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 ਕੌਡੀ।
ਚੱਲ ਸਾਹਮਣੇ ਬਚ ਕੇ। ਭਾਈ ਰੁਪਿੰਦਰ ਜਲਾਲ ਨੇ ਪਿ- ਪਿਛਲੇ ਦਿਨੀ ਇਹਦਾ ਵਿਚਾਰੇ ਦਾ ਕੁਝ ਇਲਾਜ ਕਰਾਤਾ। ਸਾਹਮਣੇ ਉਹਦਾ ਕੈਮਰੇ ਦੇ।
ਇੱਕ ਨਾ ਬਾਈ ਕੰਤੀ ਜੀ, ਇੱਕ ਗੱਲ ਆ ਇਲਾਜ ਦੀ ਕਰਦਾ ਰੁਪਿੰਦਰ ਆਈ ਉਰੇ ਮਾੜਾ ਆਪਾਂ ਕਲੀਅਰ ਹੀ ਕਰ ਦਈਏ ਲੋਕਾਂ ਨੂੰ। ਰੁਪਿੰਦਰ ਦੋਦੇ ਨੇ ਇੱਕ ਗੱਲ ਕਲੀਅਰ ਕਰਾਈ ਹੈ, ਇਹਦੇ ਨਾਂ ਤੇ ਕੋਈ ਬੰਦਾ ਰੁਪਈਏ ਮੰਗ ਰਿਹਾ ਹੈ, ਨਾਂ ਵੀ ਲੈ ਦਾਂਗੇ, ਪਰ ਪਤਾ ਹੈ ਉਹ ਬੰਦਾ ਕਹਿੰਦਾ ਮੈਂ ਰੁਪਿੰਦਰ ਦੋਦੇ ਵਾਲਾ ਬੋਲਦਾ ਬਾਈ, ਸਾਡੇ ਪਲੇਅਰ ਦੇ ਸੱਟ ਵੱਜੀ ਅਸੀਂ ਗੇੜਾ ਲਾਉਣਾ। ਰੁਪਿੰਦਰ ਕਹਿੰਦਾ ਮੇਰੇ ਤਿੰਨ ਆਪਰੇਸ਼ਨ ਹੋ ਗਏ ਬਾਈ, ਮੈਂ ਅੱਜ ਤੱਕ ਮੈਨੂੰ ਪ੍ਰਮਾਤਮਾ ਨੇ ਜੋ ਦਿੱਤਾ ਬਹੁਤ ਦਿੱਤਾ, ਮੈਂ ਅੱਜ ਤੱਕ ਗੇੜਾ ਨਹੀਂ ਲਾਇਆ। ਪਰ ਰੁਪਿੰਦਰ ਦੋਦੇ ਦਾ ਨਾਂ ਲੈ ਕੇ ਉਹਨੂੰ ਯਾਰ ਕਬੱਡੀ 'ਚ ਇਹ ਐਂ ਕਹਿ ਦਈਏ ਵੀ ਯਾਰ ਜੇ ਤੁਸੀਂ ਮੰਗਣ, ਜੇ ਤੁਹਾਡਾ ਕੋਈ ਕੰਮ ਅਸੀਂ ਖੜੇ ਅਸੀਂ ਬੋਲਾਂਗੇ ਤੁਹਾਡੇ ਆਰੇ ਜੇ ਤੁਹਾਡੇ ਸੱਟ ਵੱਜੀ ਹੈ। ਪਰ ਯਾਰ ਕਿਸੇ ਪਲੇਅਰ ਦਾ ਨਾਂ ਲੈ ਕੇ ਤੁਸੀਂ ਕਹਿੰਦੇ ਹੋ ਯਾਰ ਮੈਂ ਫਲਾਨਾ ਬੋਲਦਾ ਮੈਂ ਗੇੜਾ ਲਾਉਣਾ ਹੈ, ਨਹੀਂ ਇਹ ਗਲਤ ਹੈ। ਕਿਸੇ ਦਾ ਨਾਂ ਲੈ ਕੇ ਯਾਰ ਤੁਸੀਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਣੇ ਹੋ, ਗਲਤ ਹੈ।
ਹਾਂਜੀ, ਸਹੀ ਗੱਲ ਹੈ।
ਜੇ ਤੁਹਾਡੇ ਸੱਟ ਵੱਜੀ ਹੈ ਅਸੀਂ ਤੁਹਾਡੇ ਆਰੇ ਬੋਲਿਆ ਬਈ, ਉਹਨੂੰ ਸਾਰੇ ਅਸੀਂ ਪਰਸਨਲੀ ਜਾਣਦੇ ਹਾਂ, ਬੰਦੇ ਦਾ ਅਸੀਂ ਨਾਂ ਵੀ ਨਸਰ ਕਰ ਦਿਆਂਗੇ, ਪਰ ਅਸੀਂ ਨਸਰ ਕਰਨਾ ਨਹੀਂ ਚਾਹੁੰਦੇ ਅਗਲੇ ਦੀ। ਯਾਰ ਕੋਈ ਗੱਲ ਨਹੀਂ, ਫੇਰ ਵੀ ਉਹਨੂੰ ਇੱਕ ਚਾਂਸ ਦੇਤਾ।
ਹਾਂ ਲੱਖੀ।
ਇਹ ਤੋਂ ਬਾਅਦ ਅਸੀਂ ਉਹ ਬੰਦੇ ਦਾ ਨਾਂ ਨਸਰ ਕਰਾਂਗੇ ਵੀ ਭਾਈ ਆ ਫਲਾਨੇ ਬੰਦੇ ਨੇ ਰੁਪਿੰਦਰ ਦਾ ਨਾਂ ਲੈ ਕੇ ਰੁਪਈਏ ਇਕੱਠੇ ਕਰਨ ਦੀ ਕੋਸ਼ਿਸ਼ ਕਰੀ ਹੈ।
ਹਾਂਜੀ, ਬਹੁਤ ਧੰਨਵਾਦ ਆ, ਪਰ ਉਹ ਸਮਝਦੇ ਆਪਦੇ ਆਪ ਹੀ ਸਮਝਦੇ।
ਆ ਖਰਾਜੀ ਕਹਿੰਦਾ ਵੀ ਚਾਰ ਟੂਰਨਾਮੈਂਟ ਤੇ ਹੋ ਗਿਆ, ਜੇ ਹੁਣ ਕਿਸੇ ਟੂਰਨਾਮੈਂਟ ਤੇ ਆਇਆ ਤੇ ਖਰਾਜੀ ਕਹਿੰਦਾ ਵੀ ਅਸੀਂ ਫੜ ਕੇ ਕੈਮਰੇ ਮੂਹਰੇ ਲੈਣੇ ਲੈ ਆਉਣਾ।
ਠੀਕ ਹੈ ਜੀ।
ਉਹਦਾ ਆਪਰੇਸ਼ਨ ਹੋ ਗਿਆ, ਉਹਦੀ ਖੁਰਾਕ ਦੇ ਰੁਪਈਏ ਉਹਨੂੰ ਮਿਲ ਗਿਆ। ਬੇਨਤੀ ਹੈ ਜੀ ਇਹ ਸਾਰੇ ਕਬੱਡੀ ਜਗਤ ਬੰਨਿਓ ਆਓ ਜੀ ਕਰਾਂ। ਗੁਰਪ੍ਰੀਤ ਜੰਗੀਆਣਾ ਵੀਰਾ ਆਇਆ।
ਇਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।